ਮਹਾਰਾਜ ਨੇ ਸ਼ਬਦ ਕਹੇ, जिस खित्ते में कहते थे आना, ये वही है। जिस जगह पे कल बच्चों को कटाना, ये वही है। जिस जमीन से कल लुट के जाना, ये वही है। दया सिंह, देख मिट्टी कह रही है, ठिकाना ये वही है। ਇਹ ਉਹੀ ਠਿਕਾਣਾ ਹੈ ਜਿੱਥੋਂ ਕੱਲ ਮੈਂ ਸਭ ਕੁਝ ਲੁਟਾ ਕੇ ਚਲਾ ਜਾਣਾ ਹੈ।
ਬੋਲੇ ਸੋ ਨਿਹਾਲ।
ਹਜ਼ੂਰ ਕਹਿਣ ਲੱਗੇ, ਕੱਲ ਸਭ ਕੁਝ ਲੁਟਾ ਕੇ ਚਲੇ ਜਾਵਾਂਗੇ। ਸਾਧ ਸੰਗਤ, ਸਿੰਘਾਂ ਨੇ ਆਪਣੇ ਆਪਣੇ ਆਸਣ ਲਾਏ ਜੀ ਉੱਥੇ। ਰਾਤ ਗੜ੍ਹੀ ਵਿੱਚ ਗੁਜ਼ਾਰਨੀ ਹੈ ਤੇ ਕੱਲ ਵੈਰੀਆਂ ਦੇ ਨਾਲ ਟੱਕਰ ਲੈਣੀ ਹੈ ਜੀ ਸਿੰਘਾਂ ਨੇ, 40 ਸਿੰਘਾਂ ਨੇ, 10 ਲੱਖ ਫੌਜ ਨਾਲ। ਸਾਧ ਸੰਗਤ, ਰਾਤ ਨੂੰ ਸਾਰੇ ਸਿੰਘ ਆਰਾਮ ਪਏ ਕਰਦੇ ਆ। ਉੱਥੇ ਅੱਲਾ ਯਾਰ ਖਾਂ ਜੋਗੀ ਲਿਖਦਾ ਹੈ, कुछ लेट गए जमीं पे जी पोश बिछाकर, कुछ पहरा लगे देने तलवार उठाकर, गोबिंद भी शबबाश हुए खैमा में जाकर, वहां देखा तो बैठे हैं गर्दन को झुकाकर। ਤੇ ਕੀ ਕਰਦੇ ਪਏ ਆ? ਗੁਰੂ ਗੋਬਿੰਦ ਸਿੰਘ ਦਾ ਆਸਣ ਜਿੱਥੇ ਲੱਗਾ ਹੈ, ਮਹਾਰਾਜ ਲੇਟਿਆ ਨਹੀਂ ਹੈ। ਮੇਰਾ ਗੁਰੂ ਗੋਬਿੰਦ ਸਿੰਘ ਚੌਂਕੜਾ ਮਾਰ ਕੇ ਬੈਠਾ ਗੜ੍ਹੀ ਵਿੱਚ। ਤੇ ਪਤਾ ਕੀ ਕਰਦਾ ਪਿਆ ਹੈ? ਵਾਹਿਗੁਰੂ ਵਾਹਿਗੁਰੂ ਹੈ मुंह से निकलता, तू ही तू, तू ही तू मुंह से निकलता। ਸਾਧ ਸੰਗਤ, ਗੁਰੂ ਗੋਬਿੰਦ ਸਿੰਘ ਰੱਬ ਨੂੰ ਚੇਤੇ ਪਏ ਕਰਦੇ ਆ। ਰੱਬ ਤੇ ਭੁੱਲਿਆ ਹੀ ਨਹੀਂ ਉਹਨੂੰ ਜੀ, ਕਿਉਂਕਿ ਗੁਰੂ ਗੋਬਿੰਦ ਸਿੰਘ ਖੁਦ ਰੱਬ ਤੇ ਹੈ, ਖੁਦ ਰੱਬ ਹੈ ਜੀ। ਸਾਧ ਸੰਗਤ, ਰੱਬ ਨੂੰ ਚੇਤੇ ਪਏ ਕਰਦੇ ਆ। ਜਦੋਂ ਡੇਢ ਕੁ ਘੜੀ ਰਾਤ ਲੰਘ ਗਈ ਨਾ, जब डेढ़ घड़ी रात गई जिक्रे खुदा में, खेमे से निकल आए सरकार हवा में, कदमों से टहलते थे मगर दिल था दुआ में। ਸਾਧ ਸੰਗਤ ਜੀ, बोले, ऐ खुदावंद, खुश हूं मैं तेरी रजा में। ਜੋ ਅੱਜ ਹੈ ਮੈਂ ਖੁਸ਼ ਹਾਂ ਤੇਰੀ ਰਜ਼ਾ ਵਿੱਚ। ਸਾਧ ਸੰਗਤ ਜੀ, ਮਹਾਰਾਜ ਅੱਜ ਪਹਿਰਾ ਦਿੰਦੇ ਆ ਜੀ ਗੜ੍ਹੀ ਦਾ। ਮਦਨ ਸਿੰਘ ਤੇ ਕਾਠਾ ਸਿੰਘ ਨੂੰ ਸੁਵਾ ਦਿੱਤਾ, ਤੁਸੀਂ ਆਰਾਮ ਕਰੋ, ਅੱਜ ਪਹਿਰਾ ਮੈਨੂੰ ਦੇ ਲੈਣ ਦਿਓ। ਸਾਧ ਸੰਗਤ, ਗੜ੍ਹੀ ਵਿੱਚ ਸਭ ਸਿੱਖ ਆਰਾਮ ਕਰਦੇ ਆ, ਬਸ ਇਕੱਲਾ ਜਾਗਦਾ ਪਿਆ ਜੀ ਗੁਰੂ ਗੋਬਿੰਦ ਸਿੰਘ। ਉਹ ਜਾਗਦਾ, ਉਹਨੂੰ ਪਤਾ ਹੈ ਕੱਲ ਮੇਰੇ ਸਿੰਘਾਂ ਨੇ ਗੂੜ੍ਹੀ ਨੀਂਦ ਵਿੱਚ ਸੋ ਜਾਣਾ ਹੈ, ਉਸ ਨੀਂਦ ਵਿੱਚ ਜਿੱਥੋਂ ਕਦੀ ਨਹੀਂ ਉੱਠਣਾ ਇਹਨਾਂ ਨੇ। ਸਾਧ ਸੰਗਤ, ਸਾਰੀ ਰਾਤ ਪਹਿਰਾ ਦਿੱਤਾ ਤੇ ਪਹਿਰਾ ਦੇ ਕੇ ਪਤਾ ਕੀ ਕਰਦੇ ਆ? ਇਕੱਲੇ ਇਕੱਲੇ ਸਿੰਘ ਕੋਲ ਜਾਂਦੇ ਆ ਜੀ, ਸਭ ਨੂੰ ਪਿਆਰ ਕਰਦੇ ਆ, ਸਭ ਦੇ ਮੱਥੇ ਚੁੰਮੇ, ਸਭ ਦੇ ਮੁਖੜੇ ਚੁੰਮੇ ਤੇ ਹੌਲੀ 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 ਬੋਲਦੇ ਆ ਵੀ ਕਿਤੇ ਨਾ ਜਾਗ ਨਾ ਖੁੱਲ ਜਾਵੇ ਮੇਰੇ ਸਿੰਘਾਂ ਦੀ।
ਤੇ ਹੌਲੀ ਹੌਲੀ ਬੋਲ ਕੇ ਆਖਦੇ ਆ, ਹਰ ਇੱਕ ਨਾਲ ਗੱਲਾਂ ਕਰਦੇ ਆ, ਮੇਰੇ ਪਿਆਰੇ ਸਿੰਘੋ, ਤੁਸੀਂ ਮੇਰੇ ਲਈ ਬਹੁਤ ਕੁਝ ਕੀਤਾ ਹੈ, ਤੁਸੀਂ ਮੇਰੇ ਲਈ ਸਭ ਕੁਝ ਕੁਰਬਾਨ ਕਰ ਦਿੱਤਾ ਹੈ, ਕੱਲ ਤੁਸੀਂ ਚਲੇ ਜਾਣਾ ਹੈ। ਹਜ਼ੂਰ ਨੇ ਇੰਨਾ ਕੁ ਪਿਆਰ ਕੀਤਾ ਜੀ ਸਿੰਘਾਂ ਨੂੰ, ਮੱਥੇ ਚੁੰਮੇ, ਮੁਖੜੇ ਚੁੰਮੇ, ਹੋਰ ਛੱਡੋ ਜੀ, ਮਹਾਰਾਜ ਤੇ ਸਿੰਘਾਂ ਦੇ ਪੈਰ ਵੀ ਚੁੰਮਦੇ ਆ ਜੀ ਉੱਥੇ। ਇਹ ਗੜ੍ਹੀ ਵਿੱਚ ਹੋਇਆ ਸਭ ਕੁਝ। ਚੂਮਾ ਕਭੀ ਹਲਕੋਂ ਦਹਿਨ ਚੂਮਨੇ ਬੈਠੇ, ਜਬ ਪਾਇੰਤੀ ਆਏ ਤੋ ਚਰਨ ਚੂਮਨੇ ਬੈਠੇ। ਚਰਨ ਚੁੰਮੇ। ਕੋਈ ਐਸਾ ਗੁਰੂ ਮਿਲੇਗਾ ਦੁਨੀਆ ਤੇ ਜਿਹੜਾ ਆਪਣੇ ਮੁਰੀਦਾਂ ਦੇ ਪੈਰਾਂ ਨੂੰ ਚੁੰਮਦਾ ਹੋਵੇ? ਦੁਨੀਆ ਦੇ ਸਭ ਮੁਰਸ਼ਿਦ, ਮੁਰਸ਼ਿਦਾਂ ਦੇ ਮੁਰੀਦ ਚਰਨ ਚੁੰਮਦੇ ਆ, ਪਰ ਅੱਜ ਮੁਰਸ਼ਿਦ ਆਪਣੇ ਮੁਰੀਦਾਂ ਦੇ ਪੈਰਾਂ ਨੂੰ ਚੁੰਮਦਾ ਪਿਆ। ਇਹ ਗੁਰੂ ਗੋਬਿੰਦ ਸਿੰਘ ਦੇ ਹਿੱਸੇ ਵਿੱਚ ਆਇਆ ਜੀ। ਉਹੋ ਜਿਹਾ ਗੁਰੂ ਨਹੀਂ ਲੱਭਣਾ ਕਿਤੇ। ਸਾਧ ਸੰਗਤ, ਰਾਤ ਲੰਘਦੀ ਜਾਂਦੀ ਹੈ। ਦੋਵਾਂ ਸਾਹਿਬਜ਼ਾਦਿਆਂ ਕੋਲ ਆਏ, ਦੋਵੇਂ ਆਰਾਮ ਪਏ ਕਰਦੇ ਸਨ, ਅਜੀਤ ਸਿੰਘ ਜੀ ਤੇ ਜੁਝਾਰ ਸਿੰਘ ਜੀ। ਦੋਵਾਂ ਨੂੰ ਪਿਆਰ ਕੀਤਾ ਤੇ ਕੋਲ ਬਹਿ ਕੇ ਪਤਾ ਕੀ ਕਹਿੰਦੇ ਆ? ਆਖਦੇ ਆ, ਥੇ ਚਾਰ ਹੋ ਅਬ ਦੋ ਹੀ। ਰੱਬ ਨੇ ਚਾਰ ਪੁੱਤਰ ਦਿੱਤੇ ਸਨ, ਹੁਣ ਬਸ ਮੇਰੇ ਕੋਲ ਦੋ ਰਹਿ ਗਏ ਹੋ। ਤੇ ਕਹਿ ਦਿੱਤਾ, ਥੇ ਚਾਰ ਹੋ ਅਬ ਦੋ ਹੀ, ਸਹਿਰ ਇਹ ਵੀ ਨਾ ਹੋਂਗੇ, ਹਮ ਸ਼ੁਕਰ ਕਰੇਂਗੇ ਅਗਰ ਇਹ ਵੀ ਨਾ ਹੋਂਗੇ। ਕੌਣ ਕਹੇਗਾ ਜੀ, ਕੌਣ, ਕਿਹੜਾ ਬਾਪ ਐਸਾ ਕਹੇਗਾ ਕਿ ਮੇਰੇ ਕੋਲ ਸਾਰੇ ਪੁੱਤਰ ਚਲੇ ਜਾਣ? ਸਾਧ ਸੰਗਤ, ਚਾਰ ਸਨ, ਦੋਵਾਂ ਦਾ ਤੇ ਪਤਾ ਹੀ ਨਹੀਂ ਨਾ ਕਿੱਥੇ ਆ ਨਾ ਛੋਟੇ, ਦੋ ਕੋਲ ਆ, ਪਤਾ ਹੈ ਕੱਲ ਇਹਨਾਂ ਨੇ ਵੀ ਚਲੇ ਜਾਣਾ। ਸਾਧ ਸੰਗਤ ਜੀ, ਰਾਤ ਬਤੀਤ ਹੋਈ, ਅੱਜ ਉਹ ਦਿਨ ਚੜ੍ਹਿਆ ਹੈ ਜਿਹੜਾ ਇਤਿਹਾਸ ਵਿੱਚ ਅੱਜ ਤੋਂ ਪਹਿਲਾਂ ਕਦੀ ਨਹੀਂ ਚੜ੍ਹਿਆ। ਦੁਨੀਆ ਤੇ ਜੰਗਾਂ ਬਹੁਤ ਹੋਈਆਂ, ਵੱਡੀਆਂ ਤੋਂ ਵੱਡੀਆਂ ਜੰਗਾਂ ਹੋਈਆਂ, ਪਰ ਐਸੀ ਜੰਗ ਕਦੀ ਨਹੀਂ ਹੋਈ ਜਿੱਥੇ ਇੱਕ ਪਾਸੇ 10 ਲੱਖ ਹੋਣ ਤੇ ਇੱਕ ਪਾਸੇ 40 ਸਿੰਘ ਹੋਣ। ਅੱਜ ਦੁਨੀਆ ਦੀ ਅਨੋਖੀ ਜੰਗ ਹੋਣ ਲੱਗੀ ਹੈ। ਸਿੰਘਾਂ ਨੇ ਮੋਰਚੇ ਲਾ ਦਿੱਤੇ ਆ, ਮੁਲਖਈਆ ਚੜ੍ਹਿਆ ਆਉਂਦਾ ਹੈ। ਇਹਨਾਂ ਨੇ ਪਹਿਲਾਂ ਪੌੜੀਆਂ ਲਾਉਣ ਦੀ ਕੋਸ਼ਿਸ਼ ਕੀਤੀ ਵੀ ਅੰਦਰ ਫੜ ਲਵਾਂਗੇ, ਨਾਹਰ ਖਾਂ ਵਰਗਿਆਂ ਨੇ ਤੇ ਖਵਾਜਾ ਮਹਿਮੂਦ ਵਰਗਿਆਂ ਨੇ। ਨਾਹਰ ਤੇ ਮੇਰੇ ਮਾਲਕ ਦੇ ਤੀਰ ਦਾ ਸ਼ਿਕਾਰ ਬਣ ਜਾਂਦਾ ਹੈ। ਖਵਾਜਾ ਮਹਿਮੂਦ ਡਰ ਕੇ ਪੌੜੀ ਸਮੇਤ ਡਿੱਗ ਜਾਂਦਾ ਹੈ। ਹੁਣ ਕਿਸੇ ਦੀ ਹਿੰਮਤ ਨਹੀਂ ਗੜ੍ਹੀ ਨੂੰ ਪੌੜੀ ਲਾਈ ਜਾਏ। ਹੁਣ ਹੱਲਾ ਬੋਲਿਆ ਜੀ ਇਹਨਾਂ ਤਕੜਾ ਈ। ਤੇ ਇਧਰੋਂ ਫਿਰ ਮਹਾਰਾਜ ਨੇ ਜੱਥੇ ਕੱਢਿਆ ਜੀ ਕੱਚੀ ਗੜ੍ਹੀ ਚੋਂ। ਪਹਿਲਾ ਜੱਥਾ ਨਿਕਲਿਆ ਹੈ ਪਿਆਰੇ ਭਾਈ ਹਿੰਮਤ ਸਿੰਘ ਜੀ ਦਾ। ਉਹਨਾਂ ਦੀ ਅਗਵਾਈ ਵਿੱਚ ਛੇ ਸਿੰਘ ਤੁਰੇ ਆ। ਇਹ ਛੇ ਸਿੰਘ ਦੁਸ਼ਮਣਾਂ ਵਿੱਚ ਜਾ ਪ੍ਰਵੇਸ਼ ਕਰਦੇ ਆ, ਜੂਝ ਕੇ ਲੜੇ ਆ ਜੀ ਸਾਰੇ।
ਬਹਾਦਰੀ ਨਾਲ ਲੜੇ, ਸ਼ਹਾਦਤਾਂ ਪਾ ਗਏ। ਫਿਰ ਦੂਜਾ ਜੱਥਾ ਕੱਢਦੇ ਆ, ਤੀਜਾ ਜੱਥਾ ਕੱਢਿਆ, ਚੌਥਾ ਜੱਥਾ ਕੱਢਿਆ। ਜਦੋਂ ਚਾਰ ਜੱਥੇ ਸ਼ਹਾਦਤਾਂ ਪਾ ਗਏ, ਮੇਰਾ ਕਲਗੀਆਂ ਵਾਲਾ ਮੁਮਟੀ ਤੇ ਚੜ੍ਹਿਆ, ਸਭ ਕੁਝ ਦੇਖਦਾ ਪਿਆ ਜੰਗ ਦਾ ਨਜ਼ਾਰਾ। ਹੁਣ ਬਾਬਾ ਅਜੀਤ ਸਿੰਘ ਸਾਹਮਣੇ ਆਏ ਆ, ਕਹਿਣ ਲੱਗੇ, ਮਹਾਰਾਜ ਮੈਨੂੰ ਇਜਾਜ਼ਤ ਦਿਓ, ਹੁਣ ਮੈਂ ਜੰਗ ਵਿੱਚ ਜਾਵਾਂ। ਜਦੋਂ ਬਾਬਾ ਅਜੀਤ ਸਿੰਘ 18 ਸਾਲ ਉਮਰ ਕੋਲ ਆਏ, ਹਜ਼ੂਰ ਮੋਢੇ ਤੇ ਹੱਥ ਰੱਖਦੇ ਆ, ਕਹਿ ਦਿੱਤਾ, ਅਜੀਤ ਸਿੰਘ ਤੈਨੂੰ ਪਤਾ ਹੈ ਮੈਂ ਤੇਰਾ ਨਾਮ ਅਜੀਤ ਕਿਉਂ ਰੱਖਿਆ ਸੀ? ਪਤਾ ਤੈਨੂੰ? ਜਿੱਦਣ ਮੈਂ ਆਪਣੀ ਜ਼ਿੰਦਗੀ ਦੀ ਪਹਿਲੀ ਜੰਗ ਲੜੀ, ਤੁਸੀਂ ਜਾਣਦੇ ਹੋ ਗੁਰੂ ਗੋਬਿੰਦ ਸਿੰਘ ਜੀ 14 ਜੰਗਾਂ ਲੜਦੇ ਆ, 14 ਜੰਗਾਂ ਚੋਂ ਪਹਿਲੀ ਜੰਗ ਲੜੀ ਸੀ ਜੀ ਭੰਗਾਨੀ ਦੀ ਜੰਗ, ਜਿਹੜੀ ਪੌਂਟਾ ਸਾਹਿਬ ਦੇ ਨਜ਼ਦੀਕ ਹੋਈ। ਪਹਿਲੀ ਜੰਗ ਲੜੀ ਭੰਗਾਨੀ ਦੀ। ਮਹਾਰਾਜ ਕਹਿਣ ਲੱਗੇ, ਜਿੱਦਣ ਮੈਂ ਪਹਿਲੀ ਜੰਗ ਜਿੱਤੀ ਸੀ, ਮੈਨੂੰ ਸਿੰਘਾਂ ਨੇ ਦੱਸਿਆ ਸੀ, ਪਾਤਸ਼ਾਹ ਤੁਹਾਡੇ ਘਰ ਪੁੱਤਰ ਨੇ ਜਨਮ ਲਿਆ ਹੈ। ਤੇ ਮੈਂ ਉਦੋਂ ਕਹਿ ਦਿੱਤਾ ਸੀ, ਅੱਜ ਅਕਾਲ ਨੇ ਜਿੱਤ ਬਖਸ਼ੀ ਹੈ ਤੇ ਨਾਲ ਪੁੱਤਰ ਵੀ ਬਖਸ਼ ਦਿੱਤਾ ਹੈ, ਤੇ ਮੇਰੇ ਪੁੱਤਰ ਦਾ ਨਾਮ ਰੱਖਿਆ ਜਾਵੇਗਾ ਅਜੀਤ ਸਿੰਘ, ਜਿਹਨੂੰ ਕੋਈ ਜਿੱਤ ਨਹੀਂ ਸਕਦਾ।